ਛੁੱਟੀਆਂ 'ਚ ਹੁਣ ਇਹ ਆਪਣਾ ਭੂਆ ਜੀ ਕੋਲ enjoy ਕਰਕੇ ਚੱਲਿਆ। ਦੇਖਦੇ ਆ ਫਿਰ ਤੂੰ ਅੱਜ ਕਿੰਨਾ ਫੁੱਲਦਾ।
ਪੂਦਨਾ ਕਿਹੜੇ ਇਲਾਕੇ 'ਚ ਕੌਣ ਕਹਿੰਦਾ ਤੇ ਪੁਦੀਨਾ ਕੌਣ ਕਹਿੰਦੇ ਆ?
ਬਹੁਤ ਵਧੀਆ ਖੁਸ਼ਬੂ, ਫਰੈਸ਼ ਫਰੈਸ਼। ਪਸੰਦ ਆ ਗਈ ਇਹਦੀ। ਗਾਇਸ, ਨਵਾਂ ਦਿਨ ਚੜ੍ਹ ਗਿਆ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੀ ਹੋਣਾ ਵਲੌਗ, ਨਹੀਂ ਦੇਖਿਆ ਤਾਂ ਹੁਣ ਜਾ ਕੇ ਦੇਖ ਲਿਓ। ਤੁਹਾਨੂੰ ਪਤਾ ਹੀ ਹੋਊਗਾ ਕਿ ਕੋਈ ਸਪੋਇਲਰ ਨਹੀਂ ਦਊਂਗਾ ਪਿਛਲੇ ਵਲੌਗ ਦਾ, ਅਲੱਗ ਗੱਲ ਹੈ। ਹੁਣ ਗਾਇਸ, ਅੱਜ ਦੇ ਵਲੌਗ 'ਚ ਭੂਆ ਜੀ ਨੇ ਕਰ ਰਹੇ ਆ ਲੰਚ ਤਿਆਰ।
ਵਲੌਗ ਜਾ ਕੇ ਦੇਖਿਆ ਗੁਰਸਾਹਿਬ।
ਹੋ ਗਿਆ ਭੂਆ ਜੀ ਲੰਚ ਤਿਆਰ?
ਆਪਾਂ ਜਾ ਕੇ ਖਾਣਾ ਹੈ ਬਸ। ਮੈਂ ਕਿਹਾ ਚੱਲ ਬਾਹਰ ਘੁਮਾ ਦੇਵਾਂ ਤੁਹਾਨੂੰ।
ਛੋਲੇ ਪੂਰੀਆਂ ਆਏ ਹੋਏ ਹਾਏ ਆਏ।
ਇਹਦੀਆਂ ਫੇਵਰਟ ਛੋਲੇ ਭਟੂਰੇ,
ਛੋਲੇ ਭਟੂਰੇ।
ਭਟੂਰੇ ਪੂਰੀਆਂ ਹੋ ਗਏ, ਹੋ ਗਏ ਭਟੂਰੇ
ਇਹਦੇ ਫੇਵਰੇਟ
ਸੇਵੇਂ ਆ।
ਹੈ ਤਾਂ ਸੇਮ ਵੈਸੇ।
ਛੋਲੇ ਭਟੂਰੇ।
ਹਾਂ,
ਅਸੀਂ ਆਏ ਸੀਗੇ ਬਾਹਰ ਥੋੜਾ ਜਿਹਾ ਗੇੜਾ ਕੱਢਣ, ਥੋੜੀ ਸੈਰ ਕਰਨ, ਘੁੰਮੇ ਆਈਏ ਬਾਹਰ ਗੇੜਾ ਕੱਢੀਏ, ਫਿਰ ਕਰਦੇ ਅੰਦਰ ਜਾ ਕੇ ਲੰਚ, ਪੇਟ
ਮਜ਼ਾ ਆਊਗਾ, ਮਜ਼ਾ ਆ ਗਿਆ
ਪਹਿਲਾਂ ਪਹਿਲਾਂ ਵੀ ਗੇੜਾ ਦੇ ਲਈ, ਬਾਅਦ ਚੋਂ ਫੇਰ ਗੇੜਾ ਦੇਣਾ।
ਪੂਜਾ ਬਾਅਦ ਚ।
ਮਜ਼ਾ ਆਊਗਾ ਮਜ਼ਾ।
ਵੈਸੇ ਮੌਸਮ ਇੱਥੇ ਥੋੜੀ ਜਿਹੀ ਉੱਥੇ ਨਾਲੋਂ ਫਰਕ ਹੈ ਨਾ,
ਤੇਜ਼ ਆ ਧੁੱਪ।
ਧੁੱਪ ਤੇਜ਼ ਆ
ਧੁੱਪ ਤੇਜ਼ ਆ। ਉਧਰ ਸਾਡੇ ਕਨੀ ਥੋੜਾ ਜਿਹਾ ਟੈਂਪਰੇਚਰ
ਬਹੁਤ ਵਧੀਆ,
ਡਾਊਨ ਰਹਿੰਦਾ
ਡਾਊਨ ਰਹਿੰਦਾ, ਇੱਥੇ ਜ਼ਿਆਦਾ ਹੈ।
ਡਾਊਨ
ਫਿਰ ਪਹਾੜੀਆਂ ਕਰਕੇ। ਉਹ ਦੇਖ ਪਹਾੜੀਆਂ, ਇੱਥੇ ਪਹਾੜੀਆਂ ਦੀ ਸ਼ੁਰੂਆਤ ਆ। ਇੱਥੇ ਤੋਂ ਪਹਾੜੀਆਂ ਸ਼ੁਰੂ ਹੋ ਜਾਂਦੀਆਂ, ਇੱਥੋਂ ਦਿਖਦੀਆਂ ਸਾਨੂੰ।
ਚਲੋ ਇੱਥੋਂ ਤੋਂ ਫਿਰ ਜਾਂਦੇ ਆ ਸਾਡੇ।
ਹਾਂ, ਚਲੋ।
ਵਧੀਆ।
ਵਧੀਆ ਮਾਹੌਲ ਅੱਜ, ਮੌਸਮ ਵੀ ਵਧੀਆ, ਨਹੀਂ ਤਾਂ ਕਈ ਵਾਰ ਮੀਂਹ ਪਈ ਜਾਂਦੇ ਆ ਲਗਾਤਾਰ।
ਮਾਹੌਲ ਪੂਰਾ ਬੇਬੀ।
ਮੀਂਹ ਪਈ ਜਾਂਦੇ ਫੇਰ ਥੋੜਾ ਜਿਹਾ ਹੋ ਜਾਂਦਾ ਨਾ ਔਖਾ ਘੁੰਮਣ ਫਿਰਨ ਦਾ ਵੀ।
ਅੱਜ ਅਜੇ ਕੰਮ ਨਹੀਂ ਚੱਲ ਰਿਹਾ ਇੱਥੇ, ਨਹੀਂ ਤਾਂ ਬਹੁਤ ਜ਼ਿਆਦਾ ਸ਼ੋਰ ਹੁੰਦਾ ਆਲੇ ਦੁਆਲੇ।
ਗੁਰਸਾਹਿਬ ਨੂੰ ਵੀ ਛੁੱਟੀਆਂ ਸੀਗੀਆਂ, ਮੈਂ ਚਲੋ ਮਿਲ ਕੇ ਆਉਨੇ ਆ, ਥੋੜਾ ਜਿਹਾ ਆਊਟਿੰਗ ਹੋ ਜਾਂਦੀ ਆ।
ਵਧੀਆ, ਕੋਈ ਕੋਈ ਦਿਨ ਇੰਜੋਏ ਵਾਲਾ ਹੋਣਾ ਚਾਹੀਦਾ ਹੈ ਕਿ ਨਹੀਂ?
ਹਾਂਜੀ ਹਾਂਜੀ।
ਲੋ ਫੁੱਲ ਪਾਓ
ਗੁਰਫੇਸ ਤੇ ਚੱਲਦੇ ਆ ਨਾ ਹੁਣ, ਬੋਨਾ ਪਾਸਕੋ ਈਸਟਰ।
ਬੋਨਾ ਪਾਸਕੋ Easter egg.
ਚਲੋ
ਚਲੋ ਛੁੱਟੀਆਂ 'ਚ ਹੁਣ ਇਹ ਆਪਣਾ ਭੂਆ ਜੀ ਕੋਲ enjoy ਕਰਕੇ ਚੱਲਿਆ, ਹੁਣ ਇਹਨੂੰ ਅਫਸੋਸ ਨਹੀਂ ਹੋਊਗਾ।
ਹੋਰ ਕਿਆ।
ਵਧੀਆ ਵਧੀਆ। ਹੋਰ ਛੁੱਟੀਆਂ 'ਚ ਵੀ ਆਉਂਗਾ ਸਕੂਲ ਦੇ ਮੈਂ।
ਚੱਲ ਰਸਤਾ ਤਾਂ ਕੋਈ ਬਹੁਤਾ ਦੂਰ ਨਹੀਂ, ਗੱਲ ਤਾਂ ਕੰਮਾਂ ਦੀ ਉਹ ਆ ਵੀ ਰਸਤਾ ਤਾਂ ਕੁਛ ਨਹੀਂ, ਆਮ ਗੱਲ ਆ ਭਲਾ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਸਿੱਧੀਆਂ ਸੜਕਾਂ ਕਹਿੰਦੇ ਨੇ ਹੁੰਦੇ 60 55 50 55 ਕੁ ਮਿੰਟ ਲੱਗਦੇ ਆ।
ਕੈਮਰਾਮੈਨ ਉੱਧਰ ਕਰੋ,
ਉਂਝ ਬਸ ਇਹ ਆ ਵੀ ਆਪਾਂ ਛੁੱਟੀਆਂ ਦੇਖਦੇ ਆ, ਦੋਨੇ ਪਾਸੇ ਛੁੱਟੀਆਂ ਮਿਲਾ ਕੇ ਇੰਜੋਏ ਹੁੰਦਾ।
ਕੈਮਰਾਮੈਨ ਉੱਧਰ ਵੀਡੀਓ ਬਣਾਓ, ਮੈਂ ਚੱਲਿਆ ਬਾਹਰ।
ਕਿੱਥੇ ਨੂੰ ਚੱਲੇ ਆ?
ਕਿੱਥੇ ਨੂੰ ਚੱਲਿਆ?
ਚਲੋ ਚੱਲੀਏ ਅੰਦਰ ਨੂੰ, ਹੁਣ ਧੁੱਪ ਲੱਗਦੀ ਆ।
ਚਲੋ ਚਲੋ।
ਚਲੋ ਗਾਇਜ਼, ਹੁਣ ਤੁਹਾਨੂੰ ਮਿਲਦੇ ਆ, ਅਸੀਂ ਖਾਣਾ ਖਾਣ ਲੱਗੇ। ਬਾਏ ਬਾਏ। ਹੈਲੋ ਗਾਇਸ, ਇੱਕ ਇੱਥੇ ਹੈਗਾ ਕੈਮਰਾਮੈਨ, ਇੱਕ ਇੱਥੇ ਕੈਮਰਾਮੈਨ, ਦੋ ਕੈਮਰਾਮੈਨ ਵੀਡੀਓ ਸ਼ੂਟ ਕਰ ਰਹੇ ਆ। ਮੈਂ ਬੌਸ ਹਾਂ ਇੱਥੇ ਦਾ। ਦੇਖੋ ਯਾਰ, ਬਹੁਤ ਵਧੀਆ ਲੱਗ ਰਹੀ ਹੈ, ਕੀੜੀਆਂ ਬਹੁਤ ਘੈਂਟ ਲੱਗ ਰਹੀਆਂ,
ਆ ਤੇਲ ਵਾਲੇ ਐਵੇਂ ਹੀ ਕਰਨੇ ਪੈਂਦੇ ਆ, ਫਿਰ ਨਾ ਵਧਣ ਵਿੱਚ ਆਸਾਨੀ ਰਹਿੰਦੀ ਆ। ਆ ਸਭ ਨੂੰ ਕਰ ਕਰਕੇ, ਜਿਵੇਂ ਪੀਸਿਆਂ ਨੂੰ ਨਹੀਂ ਕਰਕੇ ਪੀਜ਼ੇ ਨੂੰ ਕਰਕੇ ਰੱਖਦੇ ਆ।
ਗੁਰਸਾਹਿਬ ਦੇ
ਮਜ਼ਾ ਆ ਗਿਆ।
ਬਾਕੀ ਸ਼ੇਪ ਦੀ ਕੋਈ ਗੱਲ ਨਹੀਂ, ਇਹਨੂੰ ਆਪਾਂ ਨੇ ਮੁੜ ਕੇ ਆ ਜਿਹੜਾ ਵੀ ਉਹ ਹੋਵੇ ਨਾ ਵੀ ਸੰਗੁੜ ਜਿਹਾ ਜਾਂਦਾ ਜਿਵੇਂ,
ਮੁਤੱਕ ਜਿਹੜੀ ਕੜਕ ਕੜਕ ਹੁੰਦੀ ਆ, ਹਾਏ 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 ਹਾਏ, ਵਾਹ, ਕੜਕ ਕੜਕ। ਆਹ ਦੇਖੋ, ਉੱਧਰ ਦੇ ਵੀ ਗਾਇਸ ਦੇਖੋ, ਉੱਧਰ ਦੇ ਵੀ ਗਾਇਸ, ਇੱਥੇ ਦੇ ਵੀ ਗਾਇਸ। ਆਹ ਦੇਖੋ, ਭੂਆ ਜੀ ਦਾ ਭਟੂਰਾ ਫੁੱਲ ਗਿਆ। ਹੁਣ ਜਦ ਮੈਂ ਇਹਨੂੰ ਖਾਵਾਂਗਾ, ਮੈਂ ਵੀ ਫੁੱਲ ਜਾਊਂਗਾ, ਮੇਰਾ ਢਿੱਡ ਵੀ
ਦੇਖਦੇ ਆ ਫਿਰ ਤੂੰ ਅੱਜ ਕਿੰਨਾ ਫੁੱਲਦਾ। ਦੇਖੋ ਕਿੰਨਾ ਸੋਹਣਾ ਫੁੱਲ ਗਿਆ ਭਟੂਰਾ, ਬਹੁਤ ਵਧੀਆ।
ਫੁੱਲਣਾ ਵੈਸੇ ਮੈਂ ਚਾਹੁੰਦਾ ਨਹੀਂ ਆਪਣੇ ਢਿੱਡ ਨੂੰ, ਕਿਉਂਕਿ ਮੇਰਾ ਐ ਨਿਕਲ ਹੀ ਜਾਂਦਾ ਫਿਰ।
ਦੀਦੀ ਦੀ ਕੁਕਿੰਗ ਵੀਡੀਓ ਦੇਖਿਓ ਕੁੱਕ ਵਿਦ ਜਸਵੀਰ ਚੈਨਲ ਤੇ ਜਾ ਕੇ, ਬਹੁਤ ਸੋਹਣੀਆਂ ਡਿਫਰੈਂਟ ਨੁਕਤੇ ਵਾਲੀਆਂ ਤੁਹਾਨੂੰ ਵੀਡੀਓਜ਼ ਮਿਲੂਗੀਆਂ।
ਬਸ ਇਹੀ ਆ ਤੇਲ ਦਾ ਨਾ, ਜੇ ਤੇਲ ਨਾਲ ਵਧਾਉਣੇ ਆ ਤਾਂ ਇਹੀ ਸਭ ਤੋਂ ਵਧੀਆ ਗੱਲ ਆ ਵੀ ਹਾਂ, ਆਪਾਂ ਇਹਨੂੰ ਐਵੇਂ ਕਰਕੇ ਰੱਖੋ ਸਾਰਿਆਂ ਨੂੰ।
ਆਏ ਹਾਏ, ਮੇਰਾ ਢਿੱਡ।
ਫਿਰ ਇਹ ਵਾਪਸ ਨਹੀਂ ਆਉਂਦਾ।
ਗੁਦਗੁਦੀ ਹੋ।
ਜੇ ਤੁਸੀਂ ਕੁਕਿੰਗ ਵੀਡੀਓ ਦੇ ਟਿਪਸ ਲੈਣੇ ਨਾ ਵਧੀਆ ਵਧੀਆ, ਤਾਂ ਦੀਦੀ ਦੇ ਚੈਨਲ ਤੇ ਕੁੱਕ ਵਿਦ ਜਸਵੀਰ ਤੇ ਜਾ ਕੇ ਕੁਕਿੰਗ ਵੀਡੀਓ ਜ਼ਰੂਰ ਦੇਖਿਓ ਸਾਰੇ ਜਣੇ।
ਨਾਲੇ ਲਾਈਕ, ਸਬਸਕ੍ਰਾਈਬ ਤੇ ਨਹੀਂ ਭੂਤ ਖਾ ਲੂੰਗਾ।
ਸ਼ੇਅਰ ਜ਼ਰੂਰ ਕਰਿਓ। ਹਲਵਾਈ ਵਾਲੀ ਕੜਾਹੀ ਰੱਖੀ ਹੋਈ ਤੁਸੀਂ ਤਾਂ ਪੂਰੀ ਐਨ, ਹਨਾ?
ਆ ਜਾਓ ਵੀ, ਆਹ ਪੂਰੀਆਂ ਦੇਖੋ ਬਣੀਆਂ, ਕਿਆ ਕਹਿੰਦੇ, ਪੂਰੀਆਂ ਛੋਲੇ ਬਣੇ ਪਏ ਆ।
ਆਏ ਹਾਏ ਹਾਏ। ਮਾਮਾ ਜੀ, ਉੱਥੇ ਬਹਿ ਜਾਓ।
ਆ ਜਾਓ ਵੀ, ਭਟੂਰੇ ਬਣਾਏ ਪਏ ਆ।
ਆਏ ਹਾਏ ਹਾਏ ਹਾਏ।
ਪਲੇਟ ਵੀ ਦੇਈ ਗੁਰਲੀਨ।
ਆ ਤੁਹਾਡੀ ਸੀ। ਆਏ ਹਾਏ ਹਾਏ ਹਾਏ। ਮੈਂ ਰੱਖ ਦਿੰਦੀ ਹਾਂ। ਅੱਛਾ, ਮੈਨੂੰ ਵੀ ਮਿਲ ਗਿਆ।
ਕੈਮਰਾਮੈਨ ਲੱਗੇ ਹੋਣੇ ਆ।
ਚਲੋ, ਮੈਨੂੰ ਵੀ ਪਾ ਦੋ, ਮੈਂ ਡੋਲ ਤਾਂ ਨਹੀਂ ਬਾਅਦ।
ਹੋਰ ਥੋੜਾ ਹੀ ਪਾਣੀ ਪੈਂਦੀ, ਅੱਧਾ ਹੀ ਬਸ। ਬਸ, ਬਸ, ਬਸ।
ਇੱਧਰ ਆਪਣੇ ਦੇਖਣੇ ਵਾਲਿਆਂ ਨੂੰ ਵੀ ਪੁੱਛੋ ਵੀ ਤੁਸੀਂ ਵੀ ਆਓ, ਛਕੋ।
ਤੁਸੀਂ ਵੀ ਆਓ, ਛਕੋ।
ਤੁਸੀਂ ਵੀ ਆਓ, ਛਕੋ, ਐਡਰੈਸ ਵੀ ਦੇਣਾ।
ਆਪਣੇ ਇਕੱਲੇ ਹੀ ਖਾਈ ਜਾਂਦਾ ਗੁਰਸਾਹਿਬ।
ਗੁਰਸਾਹਿਬ।
ਰਾਤ ਦੇ।
ਪ੍ਰਾਹੁਣੇ ਆਏ ਹੋਏ ਆ ਰਾਤ ਦੇ।
ਰਾਤ ਦੀ ਸੇਵਾ ਚੱਲ ਰਹੀ ਹੈ,
ਚੱਲ ਰਹੀ ਹੈ ਜੀ।
ਪਾਰਟੀ ਚੱਲ ਰਹੀ ਹੈ ਜਸਵੀਰ ਦੇ ਪਾਸਪੋਰਟ
ਆ ਵੀ ਲਓ ਨਾ ਤੁਸੀਂ ਮਾਮਾ ਜੀ।
ਨਹੀਂ, ਇਹ ਨਹੀਂ ਲੈਣੀ।
ਇਹ ਸਪੈਸ਼ਲ ਚਟਣੀ ਗੁਰਲੀਨ ਨੇ ਬਣਾਈ ਹੈ ਸਪੈਸ਼ਲ।
ਦੇਖੋ। ਬਣਾਈ ਆ ਥੋੜੀ ਜਿਹੀ।
ਇਹ ਉਹਦੀ ਆ ਪੁਦੀਨੇ ਦੀ।
ਪੁਦੀਨੇ ਦੀ ਆ, ਹਾਜ਼ਮੇ ਵਾਸਤੇ ਠੀਕ ਹੈ।
ਪੁਦੀਨੇ ਦੀ, ਪੂਤਨੇ ਦੀ।
ਪੁਦੀਨੇ ਦੀ।
ਵਿੱਚ ਪੂਤਨਾ ਕਹਿੰਦੇ ਨੇ, ਪਰ ਅਸਲੀ ਨਾਮ ਤਾਂ ਮੇਰੇ ਖਿਆਲ ਚ ਤਾਂ ਪੁਦੀਨਾ ਹੈ।
ਆਪਣੇ ਦਾ ਏਰੀਆ ਪੁਦੀਨਾ ਹੀ ਕਹਿੰਦਾ।
ਹਾਂ।
ਭਟੂਰੇ ਦੱਸੋ ਕਿਵੇਂ ਲੱਗੇ? ਭਟੂਰੇ ਦੀਦੀ ਨੇ ਬਣਾਇਆ, ਸਬਜ਼ੀ ਮੇਰੀ।
ਭਟੂਰੇ ਬਹੁਤ ਵਧੀਆ।
ਸਾਰਿਆਂ ਦੀ ਇੱਕ ਇੱਕ ਡਿਸ਼ ਆ।
ਦਹੀਂ ਮੈਂ ਬਣਾਇਆ, ਦਹੀਂ ਮੈਂ ਬਣਾਇਆ।
ਦਹੀਂ ਗੁਰਸਾਹਿਬ ਨੇ ਬਣਾਇਆ। ਟੇਸਟ ਕਰਕੇ।
ਬਹੁਤ ਵਧੀਆ ਸਵਾਦ ਹੈ।
ਗੁਰਲੀਨ ਨੇ ਚਟਣੀ।
ਤੁਸੀਂ ਕਮੈਂਟ ਕਰਕੇ ਦੱਸਿਓ ਵੀ ਪੂਦਨਾ ਕਿਹੜੇ ਇਲਾਕੇ 'ਚ ਕੌਣ ਕਹਿੰਦਾ ਤੇ ਪੁਦੀਨਾ ਕੌਣ ਕਹਿੰਦੇ ਆ। ਪਰ ਸਾਡੇ ਆਪਣੇ ਏਰੀਆ 'ਚ ਆਪਾਂ ਪੁਦੀਨਾ ਹੀ ਕਹਿੰਦੇ ਆ।
ਆਪਾਂ ਪੁਦੀਨਾ।
ਹਾਂ।
ਇੱਧਰ ਮਾਝੇ ਵਾਲੇ ਕਹਿੰਦੇ ਨੇ।
ਆਹ ਦੇਖੋ ਇਹਨਾਂ ਨੂੰ ਇਹਨਾਂ ਦੀ ਫੁੱਲਦੇ ਫੁੱਲਦੇ ਭਟੂਰਿਆਂ ਨਾਲ ਸੇਵਾ ਹੋ ਰਹੀ ਹੈ ਭਾਈ।
ਰੋਪੜ ਏਰੀਆ ਪੁਦੀਨਾ ਹੀ।
ਫੁੱਲਦੇ ਫੁੱਲਦੇ, ਵਾਹ ਵਾਹ।
ਉਹ ਫੁੱਲਦੇ ਫੁੱਲਦੇ ਉਹ ਬਾਅਦ ਚ ਪਤਲੇ ਵੀ ਨਹੀਂ ਹੁੰਦੇ, ਉਹਨੂੰ ਮਾਰ ਮਾਰਨਾ ਪੈਂਦਾ।
ਇਹ ਮੈਂ ਤੈਨੂੰ ਦੱਸਾਂ ਇਹ ਕਿਉਂ ਜ਼ਿਆਦਾ ਟਾਈਮ ਨਹੀਂ ਜੀ, ਟ੍ਰਿਕ ਆਪਾਂ ਆਪਣੇ ਕੁੱਕ ਵਿਦ ਜਸਵੀਰ ਚੈਨਲ ਤੇ ਜਾਉਂਗੇ ਵੀ ਇਹ ਲੰਬੇ ਸਮੇਂ ਤੱਕ ਕਿਉਂ ਫੁੱਲੇ ਰਹਿੰਦੇ ਆ। ਉਹ ਦੇਖੋ, ਹੋਏ ਨਹੀਂ ਰਿਹਾ, ਹੋ ਹੀ ਨਹੀਂ ਸਕਦਾ ਜਦ ਤੱਕ।
ਬਈ ਭਟੂਰੇ ਵਾਲੀ ਦਾ ਵੀ ਪਹਿਲਾਂ ਪਿੱਛੇ ਜਾਂ ਪਹਿਲਾਂ ਬਣਾਏ ਤੇ ਉਦੋਂ ਵੀ ਭਟੂਰੇ ਵਾਲੇ ਦਾ ਵੀ ਕਮਾਲ ਕਰੀ ਪਈ ਆ।
ਆ ਦੇਖ,
ਹੋਰ ਹੈ ਕੀ ਉਹ
ਇਹ ਤਾਂ ਸਾਡੇ ਖੰਨੇ ਵਾਲੇ
ਗਲੀ ਕਰਦੇ ਤਾਂ ਵੀ ਨਹੀਂ ਹੋ ਰਿਹਾ।
ਇਹਦਾ ਹੁਣ ਤਰੀਕਾ
ਪੰਮੀ ਭਟੂਰੇ ਨੇ ਫੇਲ
ਇਹ ਪਤਾ ਤਾਂ ਲੱਗਣਾ ਹੈ
ਜਸਵੀਰ ਨੂੰ ਦਾ ਹੁਣ ਤਰੀਕਾ ਆ ਗਿਆ।
ਕਰਤਾ ਜੀ।
ਜੇ ਦੂਜੇ ਚੈਨਲ ਕੁੱਕ ਵਿਦ ਜਸਵੀਰ ਤੇ ਜਾ ਕੇ ਦੇਖੂਗੇ ਵੀ ਇਹ ਇੰਨਾ ਟਾਈਮ ਕਿਉਂ ਫੁੱਲਿਆ ਰਹਿੰਦਾ ਹੈ।
ਉਹ ਹਾਂ, ਉਹ ਕਹਿੰਦੇ ਨੇ ਵੀ ਹੱਥ 'ਚ ਹੁਨਰ ਹੋਵੇ ਤਾਂ ਪੁੱਠੇ ਹੱਥ ਦੇ ਸਿਆਣੇ ਕਹਿੰਦੇ ਨੇ ਵੀ ਪੁੱਠੇ ਹੱਥ ਦੇ ਦਾਣੇ ਸਿੱਟ ਵੀ ਜੰਮੇ ਆਉਂਦੇ ਆ।
ਗਾਇਸ, ਗਾਇਸ, ਮੈਨੂੰ ਪਤਾ ਕਿ ਉਹ ਫੁੱਲਿਆ ਰਹਿੰਦਾ, ਪਰ ਮੈਂ ਦੱਸੂਗਾ ਨਹੀਂ, ਪਹਿਲਾਂ ਚੈਨਲ ਤੇ ਜਾਓ, ਬਾਅਦ ਚ ਦੱਸੂ।
ਪਹਿਲੀ ਨੇ ਸੁਣੀ ਹੈ ਨਾ ਗੱਲ?
ਹੂੰ।
ਨਹੀਂ ਬਾਜੇ ਜ਼ਮੀਨਾਂ ਬਹੁਤੇ ਥੱਕ ਜਾਂਦੇ, ਡਾਲੇ ਭੰਦੇ ਥੱਕ ਜਾਂਦੇ, ਉਹ ਬੀਜ ਦੇ ਫੇਰ ਨਹੀਂ ਜੰਮਦਾ। ਮੈਨੇ ਪੁੱਠੇ ਹੱਥ ਦੇ ਦਾਣੇ ਸਿੱਟੇ ਵੀ ਇਹਦੇ ਬੰਦੇ ਦਾ।
ਬਸ ਹੁਣ ਬਹੁਤ ਬਣਾ।
ਤੇ ਮੇਰਾ ਕਿਆ ਫਾਇਦਾ?
ਕਿੰਨਾ ਸੋਹਣਾ ਹੋਇਆ ਵਾ ਦੀਦੀ, ਹਨਾ? ਬਹੁਤ ਹੋਇਆ ਵਾ ਇਹ ਤਾਂ।
ਪੁਦੀਨੇ ਪਰ ਨੂੰ ਪੈ ਗਏ, ਪੁਦੀਨੇ ਪਰ ਨੂੰ ਪੈ ਗਏ।
ਖੁਸ਼ਬੂ ਵੀ ਬਹੁਤ ਸੋਹਣੀ ਆ। ਜਿਹੜਾ ਪਿਛਲੇ ਸਾਲ ਦਿੱਤਾ ਨਾ ਤੁਸੀਂ, ਬਹੁਤ ਸੋਹਣੀ ਦੀ ਖੁਸ਼ਬੂ।
ਇਹਨੂੰ ਕਿਰਨ ਦੀ ਪੈਕਣ ਹੀ ਲਾ ਲਈ ਜਾ ਕੇ,
ਠੀਕ ਹੈ, ਠੀਕ ਹੈ।
ਉੱਪਰੋਂ ਪੱਤੇ ਪੁੱਤੇ ਤੋੜ ਕੇ ਚਟਣੀ ਬਣਾ ਲਈ, ਆਪਣੇ ਆਪ ਹੋ ਜਾਣਾ। ਵੈਸੇ ਤੇਰਾ ਦੂਜਾ ਜਿਹੜਾ ਦਿੱਤਾ ਮੈਂ ਨਾ, ਉਹਨੇ ਵੀ ਫੁੱਟੇ ਹੋਣਾ
ਮੰਮੀ, ਅੱਛਾ ਮੰਮੀ, ਇਹ ਕੋਡੀ ਹੁੰਦੀ ਆ, ਉਹ ਹੁੰਦਾ ਮੰਮੀ।
ਦੇਖੋ ਗਾਇਸ, ਕਿੰਨਾ ਸਾਰਾ ਵਧੀਆ
ਕਿ ਇਹਦੀਆਂ ਤਾਂ ਜੜਾਂ ਨੇ ਬਹੁਤ ਹੋ ਜਾਣਾ।
ਖੁਸ਼ਬੂ ਬਹੁਤ ਸੋਹਣੀ ਆ ਇਹਦੀ, ਹਨਾ?
ਵਧੀਆ ਪੁਦੀਨਾ, ਖੁਸ਼ਬੂ।
ਤਾਜੀ ਤਾਜੀ। ਹਾਂ ਦੇਖ, ਇਹਨੂੰ ਇੱਕ ਗੱਲ
ਹੈ ਗੁਰਸਾਹਿਬ,
ਆ ਵਧੀਆ ਵਧੀਆ ਖੁਸ਼ਬੂ ਆ।
ਦੱਸਾਂ, ਇਹਨੂੰ
ਤੈਨੂੰ ਪਸੰਦ ਆ ਚਟਣੀ, ਹੁਣ ਦੇਖ ਲੈ ਤੈਨੂੰ ਬਣਾਉਂਗੀ।
ਇੱਧਰ ਸੁਣ ਲੈ ਮੇਰੀ ਗੱਲ, ਇਹਨੂੰ ਸਿੱਧਾ ਪਾਣੀ 'ਚ ਵੀ ਰੱਖ ਦੂੰਗੀ ਨਾ, ਇਹਦੀਆਂ ਜੜਾਂ ਹੋਰ ਵੱਧ ਜਾਣਗੀਆਂ।
ਵਧੀਆ ਵਧੀਆ,
ਠੀਕ ਹੈ, ਠੀਕ ਹੈ।
ਪਾਣੀ ਵਿੱਚ ਵੀ ਲੱਗ ਜਾਣਾ ਇਹਨੂੰ ਸਿੱਧਾ।
ਪਾਣੀ ਨਾ ਪਿਛਲੇ ਸਾਲ ਤਾਂ ਬਹੁਤ ਹੋਇਆ ਜਿਹੜਾ ਤੁਸੀਂ ਦਿੱਤਾ ਵਾ। ਬਹੁਤ ਸੋਹਣਾ ਉੱਗਿਆ।
ਮਜ਼ਾ ਆ ਗਿਆ।
ਮੈਂ ਹੁਣ ਬੀਜਣਾ ਹੀ ਦਾ ਸਮਝ ਲਾ, ਦੋ ਤਿੰਨ ਬਾਲਟੀਆਂ 'ਚ ਰੱਖਦੀ ਹੁੰਨੀ ਆ। ਮੈਂ ਵੀ ਲਾ ਦੂੰਗੀ, ਵੀ ਬਾਲਟੀਆਂ 'ਚ ਵੀ ਲਾ ਦੂੰਗੀ, ਫਿਰ ਤੂੰ ਉਹ ਵੀ ਲੈ ਜੀ।
ਗੁੱਡੀ।
ਖੁਸ਼ਬੂ ਇਹਦੀ ਅਲੱਗ ਜੀ ਆ।
ਇੰਡੀਆ ਲਾ।
ਬਹੁਤ ਵਧੀਆ ਖੁਸ਼ਬੂ, ਫਰੈਸ਼ ਫਰੈਸ਼।
ਗੁਰਲੀਨ ਨੇ ਅੱਜ ਬਣਾਈ ਚਟਣੀ, ਉਹ ਵੀ ਬੜੀ ਟੇਸਟੀ ਲੱਗੀ।
ਇਹ ਤਾਂ ਤੇਰੇ ਸਮਝ ਲਾ ਕਹਿੰਦੇ ਨੀ ਹੁੰਦੇ, ਉਹਦੇ ਵਿੱਚ ਸਿੱਧਾ ਹੀ ਇੰਨਾ ਭਰ ਹੋ ਜਾਣਾ ਉਹਦਾ, ਗਮਲਾ ਵੀ ਭਰ ਜਾਣਾ ਹਨਾ।
ਮੈਂ ਤਾਂ ਦਹੀਂ ਬਣਾਇਆ। ਗਾਇਸ, ਮੈਂ ਦਹੀਂ ਬਣਾਇਆ, ਮੈਂ ਖੁਦ ਹੀ ਖਾਇਆ ਨਹੀਂ, ਮੈਂ ਢਿੱਡ ਭਰ ਗਿਆ ਪੂਰੀਆਂ ਨਹੀਂ।
ਕੀ ਪਤਾ ਉਹ ਵੀ ਮੈਂ ਪਾਣੀ ਪਾਉਣੀ ਹੁੰਦੀ ਆ, ਫੁੱਟ ਵੀ ਸਕਦਾ।
ਨਾ
ਲੱਗਦੀਆਂ ਹੈ ਉਹਦੀਆਂ ਮੈਨੂੰ ਜੜਾਂ ਥੋੜੀ ਥੋੜੀਆਂ ਵੀ ਦੁਬਾਰੇ ਫੁੱਟਿਆ ਹੋਊਗਾ।
ਹਾਂ, ਇਹਦੇ ਪੱਤੇ ਤੋੜ ਕੇ ਵੀ ਵਰਤ ਲਈ, ਫਿਰ ਉਹ ਵੀ ਜੜਾਂ ਲਾ ਦੀ। ਠੀਕ ਹੈ, ਚਲੋ।
ਠੀਕ ਹੈ, ਠੀਕ ਹੈ।
ਚਲੋ ਗਾਇਸ, ਹੁਣ ਆਪਾਂ ਚੱਲਦੇ ਆ ਔਰ ਪਾਪਾ ਨੇ ਕਰ ਲਈ ਗੱਡੀ ਸਟਾਰਟ। ਮਜ਼ਾ ਆ ਗਿਆ।
ਸਾਹਿਬ ਨੇ ਸ਼ਾਪਿੰਗ ਕਰਨੀ ਆ ਹੁਣ, ਜਾਣ ਲੱਗੇ ਆਪਣੀ।
ਹਾਂ ਹਾਂ,
ਚਲੋ ਗਾਇਸ, ਹੁਣ ਮੈਂ ਚੱਲਿਆ ਘਰ।
ਚਲੋ ਭਾਈ,
ਚਲੋ ਠੀਕ ਹੈ ਜੀ, ਮਾਰੋ ਗੇੜਾ ਫਿਰ।
ਠੀਕ ਹੈ,
ਤੁਸੀਂ ਹੁਣ ਤੁਹਾਡੀ ਵਾਰੀ।
ਓਕੇ, ਬਾਏ।
ਬਾਏ। ਸਾਰਿਆਂ ਨੂੰ ਬਾਏ ਕਰ ਦਿੰਦੇ ਆ। ਬਾਏ ਦੀਦੀ।
ਬਾਏ।
ਬਾਏ ਚਾਚਾ ਜੀ।
ਚੰਗਾ ਪੁੱਤਰ।
ਚਲੋ ਚੱਲੀਏ, ਆ ਜਾਓ ਸਾਰੇ।
ਚਲ ਬੈਠ। ਚਲੋ ਠੀਕ ਹੈ ਜੀ,
ਦੇਖਿਆ ਬਲੌਗਰ, ਦੇਖਿਆ ਲੈ।
Bye bye.
ਚਲੋ ਗਾਇਸ, ਬੈਠੀਏ। ਆਏ ਹਾਏ ਹਾਏ।
ਗਾਇਸ, ਦੇਖੋ ਆਪਾਂ ਦੀ ਮਾਰਕੀਟ ਦੇਖੋ ਸਾਹਮਣੇ।
ਗੁਰਸਾਹਿਬ ਨੇ ਕਰਨੀ ਸ਼ਾਪਿੰਗ।
ਆਹੀ ਮਾਰਕੀਟ ਹੁੰਦੀ ਆ।
ਫੁੱਟਬਾਲ ਵਾਲੇ ਸ਼ੂਜ਼ ਖਰੀਦਣੇ ਗੁਰਸਾਹਿਬ ਨੇ।
ਮਾਰਕੀਟ ਵਧੀਆ ਵੈਸੇ ਤਾਂ ਆਈ ਮਾਰਕੀਟ।
ਗੁਰਸਾਹਿਬ ਨੂੰ ਇੱਥੇ ਦੇ ਪਸੰਦ ਆਉਣੇ ਆ।
ਇੱਥੇ ਹੁੰਦੇ ਉਹ ਇੱਥੇ ਸਾਰੇ ਸਪੋਰਟ ਦੀ ਚੀਜ਼ਾਂ ਇੱਥੇ। ਗੱਡੀ ਆ ਗਈ, ਗੱਡੀ ਪਾਰਕ ਹੋ ਰਹੀ ਹੈ।
ਗੁਰਸਾਹਿਬ ਕਰਨ ਲੱਗਿਆ ਬੂਟ ਟਰਾਈ।
ਤਾਂ ਪਸੰਦ ਆ ਗਈ, ਇਹਦੀ ਲੁੱਕ ਦੇਖ ਕੇ ਇਹਦੇ ਚਿੱਟੇ ਪਿੱਛੇ ਤੇ ਵਧੀਆ ਹੈ।
ਵਧੀਆ।
ਬੂਟ ਘੈਂਟ ਆ ਯਾਰ, ਕੰਫਰਟੇਬਲ ਮਾੜੇ ਜਿਹੇ ਹੋਏ ਪਰ ਠੀਕ ਹੈ, ਘੈਂਟ।
ਦੇ ਕਿੰਨੇ ਸ਼ੂਜ਼ ਲੱਗੇ ਹੋਏ ਹਨਾ ਫੁੱਟਬਾਲ ਦੇ।
ਘੈਂਟ ਆ ਗਾਇਸ।
ਚੱਲ, ਤੈਨੂੰ ਪਸੰਦ ਆਉਣੇ ਚਾਹੀਦੇ ਆ।
ਆਹ ਦੇਖੋ ਇਹਦੇ ਬੂਟ ਲੱਗੇ ਘੈਂਟ।
ਪਸੰਦ ਆ ਹੁਣ ਪੱਕੇ?
ਪਸੰਦ ਫਿੱਤੇ ਬੰਨੇ, ਮੈਂ ਫੁੱਟਬਾਲ ਟਰਾਈ ਕਰਦਾ। ਫਿੱਤੇ ਬੰਨੇ, ਫਿੱਤੇ ਬੰਨੇ ਮੰਮਾ।
ਇਹ ਸਾਰੇ ਫੁੱਟਬਾਲ ਦੇ ਲੱਗੇ ਹੋਏ ਆ ਆਪਣੇ ਸ਼ੂਜ਼। ਗੁਰਸਾਹਿਬ ਟਰਾਈ ਕਰਨ ਲੱਗਿਆ ਫੁੱਟਬਾਲ ਮਾਰ ਕੇ।
ਰੁਕ ਜਾ ਇੱਕ ਵਾਰ।
ਚੂੰ ਚੂੰ ਕਰਦੇ ਆ ਬਸ ਹੁਣ। ਗੁਰਸਾਹਿਬ ਇੱਥੇ ਗਰਾਊਂਡ ਬਣਾ ਲਿਆ ਤੂੰ ਤਾਂ।
ਚੱਲ ਬਈ।
ਫੁੱਟਬਾਲ। ਚੱਲ।
ਗਾਇਸ, ਆਹ ਦੇਖੋ, ਮੈਂ ਲੈ ਲਿਆ ਬੂਟ, ਕਿੰਨੇ ਘੈਂਟ ਲੱਗਦੇ। ਕੀਪਸ ਦਾ ਵੀ ਮੇਰੇ ਫੇਵਰਟ ਕੀਪਸ ਦਾ ਪਹਿਲਾਂ ਵੀ ਉਹਦੇ ਉੱਤੇ। ਗਾਇਸ, ਹੁਣ ਆਪਾਂ ਕਰ ਲਾਂਗੇ ਵੀਡੀਓ ਐਂਡ। ਗਾਇਸ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਆ ਚੱਕਿਆ ਬੂਟ, ਇਹ ਕਰਿਆ ਬੂਟ।